ਅਸੀਂ ਗੁਰਬਾਣੀ ਵੀ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਵੀ ਕਰਦੇ ਹਾਂ,
ਗੁਰਬਾਣੀ ਵੀ ਪੜ੍ਹਦੇ ਹਾਂ, ਗੁਰਬਾਣੀ ਦੀ ਵਿਚਾਰ ਵੀ ਕਰਦੇ ਹਾਂ,
ਮੱਥੇ ਵੀ ਟੇਕਦੇ ਹਾਂ।
ਮੱਥੇ ਵੀ ਟੇਕਦੇ ਹਾਂ।
ਰੋਜ਼ ਅਸੀਂ ਗੁਰੂ ਦੇ ਦਰ 'ਤੇ ਆ ਕੇ ਇਹ ਬਚਨ ਵੀ ਪੜ੍ਹਦੇ ਹਾਂ, ਸਗਲ ਦੁਆਰ ਕੋ ਬੋਲੋ ਛੱਡ ਕੇ।
ਰੋਜ਼ ਅਸੀਂ ਗੁਰੂ ਦੇ ਦਰ 'ਤੇ ਆ ਕੇ ਇਹ ਬਚਨ ਵੀ ਪੜ੍ਹਦੇ ਹਾਂ, ਸਗਲ ਦੁਆਰ ਕੋ ਬੋਲੋ ਛੱਡ ਕੇ ਤੇ ਆਪਣੇ ਵੱਲ ਝਾਤੀ ਮਾਰ ਕੇ ਵੇਖੀਏ ਵੀ ਅਸੀਂ ਕਿੰਨੇ ਕੁ ਦਰ ਛੱਡ ਦਿੱਤੇ ਬੇਗਾਨੇ,
ਕਿਤੇ ਆਪਣੇ ਵੱਲ ਝਾਤੀ ਮਾਰ ਕੇ ਵੇਖੀਏ ਵੀ ਅਸੀਂ ਕਿੰਨੇ ਕੁ ਦਰ ਛੱਡ ਦਿੱਤੇ ਬੇਗਾਨੇ, ਅਸੀਂ ਬੇਗਾਨਿਆਂ ਦੇ ਹੱਥਾਂ ਵੱਲ ਕਿੰਨਾ ਕੁ ਛੱਡ ਦਿੱਤਾ ਝਾਕਣਾ।
ਬੇਗਾਨਿਆਂ ਦੇ ਹੱਥਾਂ ਵੱਲ ਕਿੰਨਾ ਕੁ ਛੱਡ ਦਿੱਤਾ ਝਾਕਣਾ।
ਕਿਤੇ ਆਪਣੇ ਵੱਲ ਵੀ ਨਿਗਾਹ ਮਾਰ ਕੇ ਵੇਖੀਏ ਵੀ ਕੀ ਅਸੀਂ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਤਾਂ ਨਹੀਂ ਮੂੰਹ ਮਾਰਦੇ,
ਤੇ ਆਪਣੇ ਵੱਲ ਵੀ ਨਿਗਾਹ ਮਾਰ ਕੇ ਵੇਖੀਏ ਵੀ ਕੀ ਅਸੀਂ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਤਾਂ ਨਹੀਂ ਮੂੰਹ ਮਾਰਦੇ,
ਹੋਰ ਦੇ ਹੱਥਾਂ ਵੱਲ ਤਾਂ ਨਹੀਂ ਝਾਕਦੇ।
ਹੋਰ ਦੇ ਹੱਥਾਂ ਵੱਲ ਝਾਕਦੇ ਹਾਂ ਸਾਡੇ ਤੇ ਲੱਖ ਲੱਖ ਲਾਹਨਤ ਹੈ,
ਜੇ ਝਾਕਦੇ ਹਾਂ ਫਿਰ ਸਾਡੇ 'ਤੇ ਲੱਖ ਲੱਖ ਲਾਹਨਤ ਹੈ, ਫਿਰ ਲਾਹਨਤ ਹੈ ਸਾਡੇ 'ਤੇ, ਫਿਰ ਕੋਈ ਫਾਇਦਾ ਨਹੀਂ।
ਫਿਰ ਲਾਹਨਤ ਹੈ ਸਾਡੇ ਤੇ, ਕੋਈ ਫਾਇਦਾ ਨਹੀਂ।
ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰ ਦੁਆਰ, ਵਾਹਿ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੇ।
ਸਗਲ ਦੁਆਰ ਕੋ ਛੱਡ ਕੇ ਗਏ ਦੁਆਰ, ਵਾਹਿਗੁਰੂ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੇ।
ਸ਼ਬਦ ਪੜ੍ਹਦਿਆਂ ਸਾਨੂੰ ਬੜਾ ਚਿਰ ਹੋ ਗਿਆ।
ਸ਼ਬਦ ਪੜ੍ਹਦਿਆਂ ਸਾਨੂੰ ਬੜਾ ਚਿਰ ਹੋ ਗਿਆ।
ਬਚਨ ਅਸੀਂ ਪੜ੍ਹਦੇ ਹਾਂ, ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋ ਚਿਤ ਕੀ ਇੱਛਾ, ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਹਮਰੀ ਕਰੋ ਹਾਥ ਰੱਛਾ, ਪੂਰਨ ਹੋ ਚਿਤ ਕੀ ਇੱਛਾ, ਹਮਾਰਾ ਆਪਣਾ ਜਾਨ ਕਰੋ
ਬੜਾ ਸਮਾਂ ਹੋ ਗਿਆ, ਪਰ ਨਹੀਂ ਅਸੀਂ ਸਮਝੇ ਕਿਉਂ ਨਹੀਂ?
ਬੜਾ ਸਮਾਂ ਹੋ ਗਿਆ, ਪਰ ਨਹੀਂ ਸਮਝੇ ਕਿਉਂ ਨਹੀਂ?
ਮੈਂ ਵੇਖਦਾ ਹੁੰਦਾ ਹੈ ਵੀ ਸਿੱਖ ਆ ਨਾ ਸਭ ਤੋਂ ਅੱਗੇ ਹੁੰਦਾ ਹੈ, ਜਿੱਥੇ ਮਰਜ਼ੀ ਵੇਖ ਲਓ ਇਹਨੂੰ, ਮੜੀਆਂ ਮਸਾਣਾਂ 'ਤੇ ਵੀ ਅੱਗੇ ਖਲੋਤਾ ਹੁੰਦਾ, 9-9 ਇੰਚ ਦੀਆਂ ਕਿਰਪਾਨਾਂ ਜਿਹੜੀਆਂ ਪਾਈਆਂ ਹੁੰਦੀਆਂ ਨੇ,
ਮੈਂ ਵੇਖਦਾ ਹੁੰਦਾ ਹੈ ਸਿੱਖਾਂ ਨਾ ਸਭ ਤੋਂ ਅੱਗੇ ਹੁੰਦਾ, ਜਿੱਥੇ ਮਰਜ਼ੀ ਵੇਖ ਲਓ ਇਹਨੂੰ, ਮੜੀਆਂ ਮਸਾਣਾਂ ਤੇ ਵੀ ਅੱਗੇ ਖਲੋਤਾ ਹੁੰਦਾ, 9-9 ਇੰਚ ਦੀਆਂ ਕਿਰਪਾਨਾਂ ਜਿਹੜੀਆਂ ਪਾਈਆਂ ਹੁੰਦੀਆਂ ਨੇ,
ਸਭ ਤੋਂ ਅੱਗੇ ਲਾਈਨ 'ਚ ਲੱਗਿਆ ਹੁੰਦਾ।
ਸਭ ਤੋਂ ਅੱਗੇ ਲਾਈਨ 'ਚ ਲੱਗਿਆ ਹੁੰਦਾ।
ਜੇ ਪੁੱਛ ਲਈਏ ਵੀ ਭਾਈ ਤੈਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਨਹੀਂ ਹੈ, ਭਰੋਸਾ ਨਹੀਂ ਹੈ,
ਜੇ ਪੁੱਛ ਲਈਏ ਵੀ ਭਾਈ ਤੈਨੂੰ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਹੈ, ਭਰੋਸਾ ਨਹੀਂ ਹੈ,
ਫਿਰ ਜਵਾਬ ਕੀ ਹੈ ਕਿ ਸਾਰੇ ਇੱਕੋ ਹੀ ਚੀਜ਼ ਹੈ ਜੀ, ਇੱਕੋ ਹੀ ਹੈ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ।
ਫਿਰ ਜਵਾਬ ਕੀ ਹੈ? ਸਾਰੇ ਇੱਕੋ ਹੀ ਚੀਜ਼ ਹੈ ਜੀ, ਇੱਕੋ ਹੀ ਕਿਸੇ ਨੂੰ ਮਾੜਾ ਨਹੀਂ ਕਹਿਣਾ ਨਹੀਂ, ਗੱਲ ਮਾੜੀ ਕਹਿਣ ਦੀ ਨਹੀਂ, ਗੱਲ ਤੇ ਭਰੋਸੇ ਦੀ ਹੈ, ਗੱਲ ਤੇ ਵਿਸ਼ਵਾਸ ਦੀ ਹੈ।
ਨਹੀਂ, ਗੱਲ ਮਾੜੀ ਕਹਿਣ ਦੀ ਨਹੀਂ, ਗੱਲ ਤੇ ਭਰੋਸੇ ਦੀ ਹੈ, ਗੱਲ ਤੇ ਵਿਸ਼ਵਾਸ ਦੀ ਹੈ। ਮਾੜਾ ਥੋੜ੍ਹੀ ਕਿਹਾ ਸੀ, ਠੀਕ ਹੈ, ਕੋਈ ਆਪਣੀ ਜਗ੍ਹਾ ਠੀਕ ਨੇ ਸਾਰੇ,
ਮਾੜਾ ਥੋੜ੍ਹੀ ਕਿਹਾ ਸੀ, ਠੀਕ ਹੈ, ਕੋਈ ਆਪਣੀ ਜਗ੍ਹਾ ਠੀਕ ਨੇ ਸਾਰੇ,
ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਰਹਿਤਨਾਮਾ ਹੈ,
ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੋ ਰਹਿਤਨਾਮਾ ਹੈ,
ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਹੈ, ਉਹ ਗੁਰੂ ਕੇ ਸਿੱਖ ਵਾਸਤੇ ਕੀ ਹੈ?
ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਹੈ, ਉਹ ਗੁਰੂ ਕੇ ਸਿੱਖ ਵਾਸਤੇ ਕੀ ਹੈ?
ਰੇ ਜੀ ਨਲੱਜ ਲਾਜ ਤੋਹੇ ਨਾਹੀ।
ਰੇ ਜੀ ਨਲੱਜ ਲਾਜ ਤੋਹੇ ਨਾਹੀ।
ਇਹੀ ਹੈ ਨਾ, ਤੁਹਾਡੇ ਵਾਸਤੇ ਵੀ ਹੁਕਮ ਹੈ, ਮੇਰੇ ਵਾਸਤੇ ਵੀ ਹੈ।
ਇਹੀ ਹੈ ਨਾ, ਤੁਹਾਡੇ ਵਾਸਤੇ ਵੀ ਹੁਕਮ ਹੈ, ਮੇਰੇ ਵਾਸਤੇ ਵੀ ਹੈ।
ਜੇ ਮੈਂ ਗੁਰੂ ਦਾ ਦਰ ਛੱਡ ਕੇ ਕਿਸੇ ਮੁਸਲਮਾਨ ਦੀ ਕਬਰ 'ਤੇ ਖਲੋਤਾ, ਕਿਸੇ ਮੜ੍ਹੀ ਮਸਾਣੀ 'ਤੇ ਹੱਥ ਜੋੜੀ ਖੜ੍ਹਾ ਹੈ, ਕਿਰਪਾਨ ਮੇਰੇ ਪਾਈ ਵੀ ਹੈ, ਖੰਡੇ ਵਾਟੇ ਦੀ ਪੌਹਲ ਮੇਰੀ ਲੈਤੀ ਵੀ ਹੈ, ਮੈਂ ਉੱਥੇ ਵੀ ਚਾਦਰਾਂ ਚੜ੍ਹਾਉਂਦਾ ਹੈ, ਮੈਂ ਉੱਥੇ ਵੀ ਧੂਪ ਬੱਤੀ ਕਰਦਾ ਹੈ, ਅਤੇ ਫਿਰ ਤੇ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਬੇਸ਼ਰਮਾ ਤੈਨੂੰ ਸ਼ਰਮ ਨਹੀਂ ਆਉਂਦੀ, ਤੂੰ ਬੇਸ਼ਰਮ ਹੈ, ਤੈਨੂੰ ਸ਼ਰਮ ਕੋਈ ਨਹੀਂ ਹੈ,
ਜੇ ਮੈਂ ਗੁਰੂ ਦਾ ਦਰ ਛੱਡ ਕੇ ਕਿਸੇ ਮੁਸਲਮਾਨ ਦੀ ਕਬਰ ਤੇ ਖਲੋਤਾ, ਕਿਸੇ ਮੜੀ ਮਸਾਣੀ ਤੇ ਹੱਥ ਜੋੜੀ ਖੜਾ ਹੈ, ਕਿਰਪਾਨ ਮੇਰੇ ਪਾਈ ਵੀ ਹੈ, ਖੰਡੇ ਵਾਟੇ ਦੀ ਪੌਹਲ ਮੇਰੀ ਲੈਤੀ ਵੀ ਹੈ, ਮੈਂ ਉੱਥੇ ਵੀ ਚਾਦਰਾਂ ਚੜਾਉਂਦਾ ਹੈ, ਮੈਂ ਉੱਥੇ ਵੀ ਧੂਪ ਬੱਤੀ ਕਰਦਾ ਹੈ, ਫਿਰ ਤੇ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਬੇਸ਼ਰਮਾ ਤੈਨੂੰ ਸ਼ਰਮ ਨਹੀਂ ਆਉਂਦੀ, ਸ਼ਰਮ ਹੈ, ਸ਼ਰਮ ਕੋਈ ਨਹੀਂ ਹੈ,
ਤੂੰ ਬੇਸ਼ਰਮ ਹੋਇਆ ਵੈਂ, ਤੇ ਸ਼ਰਮ ਜਿਹੜੀ ਕਿੱਲੇ 'ਤੇ ਲਾ ਕੇ ਟੰਗੀ ਹੋਈ ਹੈ।
ਸ਼ਰਮ ਹੋਇਆ ਵੈਂ ਤੇ ਸ਼ਰਮ ਜਿਹੜੀ ਕਿੱਲੇ ਤੇ ਲਾ ਕੇ ਟੰਗੀ ਹੋਈ ਹੈ।
ਪਤੀ ਦੇ ਹੁੰਦਿਆਂ, ਮਾਲਕ ਦੇ ਹੁੰਦਿਆਂ, ਘਰ ਵਾਲੇ ਦੇ ਹੁੰਦਿਆਂ ਔਰਤ ਹੋਰ ਪਾਸੇ ਤੁਰੀ ਫਿਰੇ ਤੇ ਗੁਰਮੁਖ ਪਿਆਰਿਓ, ਉਹ 2-4 ਦਿਨਾਂ 'ਚ ਬਦਨਾਮ ਹੋ ਜਾਂਦੀ ਹੈ, ਦਾਗ ਲੱਗ ਜਾਂਦਾ ਉਹ 'ਤੇ।
ਪਤੀ ਦੇ ਹੁੰਦਿਆਂ, ਮਾਲਕ ਦੇ ਹੁੰਦਿਆਂ, ਘਰ ਵਾਲੇ ਦੇ ਹੁੰਦਿਆਂ ਔਰਤ ਹੋਰ ਪਾਸੇ ਤੁਰੀ ਫਿਰੇ ਪਿਆਰਿਓ, 4 ਦਿਨਾਂ 'ਚ ਬਦਨਾਮ ਹੋ ਜਾਂਦੀ ਹੈ, ਦਾਗ ਲੱਗ ਜਾਂਦਾ ਉੱਤੇ।
ਤੇ ਜਿਹੜਾ ਗੁਰੂ ਦਾ ਦਰ ਛੱਡ ਕੇ, ਗੁਰੂ ਦਾ ਘਰ ਛੱਡ ਕੇ ਤੁਰਿਆ ਫਿਰਦਾ ਹੋਵੇ,
ਤੇ ਜਿਹੜਾ ਗੁਰੂ ਦਾ ਦਰ ਛੱਡ ਕੇ, ਗੁਰੂ ਦਾ ਘਰ ਛੱਡ ਕੇ ਤੁਰਿਆ ਫਿਰਦਾ ਹੋਵੇ,
ਤੇ ਫਿਰ ਸਾਡੇ ਸਟਾਰ ਥੋੜ੍ਹੀ ਲੱਗਣਗੇ, ਦਾਗ ਸਾਡੇ ਹੀ ਲੱਗੇਗਾ।
ਤੇ ਫਿਰ ਸਾਡੇ ਸਟਾਰ ਥੋੜ੍ਹੀ ਲੱਗਣਗੇ, ਦਾਗ ਸਾਡੇ ਹੀ ਲੱਗੇਗਾ।
ਆਖੋ ਸਤਨਾਮ।
ਸਤਨਾਮ।
ਰੇ ਜੀ ਨਲੱਜ ਲਾਜ ਤੋਹੇ ਨਹੀਂ।
ਰੇ ਜੀ ਲੱਜ ਲਾਜ, ਮੈਂ ਤਾਂ ਕਹਿੰਦਾ ਵਾਲੇ ਕਹਿੰਦੇ
ਮੈਂ ਤਾਂ ਕਹਿੰਦਾ ਨਹੀਂ, ਗੁਰੂ ਗ੍ਰੰਥ ਸਾਹਿਬ ਬਾਰੇ ਕਹਿੰਦੇ ਨੇ ਵੀ ਤੈਨੂੰ ਬੇਸ਼ਰਮਾ ਸ਼ਰਮ ਨਹੀਂ ਆਉਂਦੀ।
ਬੇਸ਼ਰਮਾ ਸ਼ਰਮ ਨਹੀਂ ਕਿਉਂ ਨਹੀਂ ਆਉਂਦੀ?
ਕਿਉਂ ਨਹੀਂ ਆਉਂਦੀ? ਜਾ ਕੋ ਠਾਕੁਰ ਉੱਚਾ ਹੋਈ ਸੋ ਪਰ ਘਰ ਜਾਤ ਨਾ ਸੋਹੀ।
ਜਾਕੋ ਠਾਕੁਰ ਉੱਚਾ ਹੋਈ ਪਰ ਘਰ ਜੱਟ ਦਾ ਪਰਾਏ ਘਰ ਜਾਂਦਾ ਸੋਹਣਾ ਹੀ ਨਹੀਂ ਲੱਗਦਾ,
ਉਹ ਪਰਾਏ ਘਰ ਜਾਂਦਾ ਸੋਹਣਾ ਹੀ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ ਉਹ।
ਸੋਹਣਾ ਨਹੀਂ ਲੱਗਦਾ ਉਹ।
ਇਸੇ ਤਰ੍ਹਾਂ ਗੁਰੂ ਕੇ ਸਿੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਸਮਰੱਥ ਨੇ।
ਇਸੇ ਤਰ੍ਹਾਂ ਗੁਰੂ ਕੇ ਸਿੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਸਮਰੱਥ ਨੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਬਾਂਹ ਹੈ ਨਾ ਜਿਹੜੀ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਫੜਾਈਏ ਵੀ ਅੱਜ ਤੋਂ ਸਿੱਖਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇਰੇ ਗੁਰੂ ਨੇ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੀ ਬਾਂਹ ਹੈ ਨਾ ਜਿਹੜੀ, ਉਹ ਗੁਰੂ ਗ੍ਰੰਥ ਸਾਹਿਬ ਨੂੰ ਫੜਾਈ ਵੀ ਅੱਜ ਤੋਂ ਸਿੱਖਾ ਗੁਰੂ ਗ੍ਰੰਥ ਸਾਹਿਬ ਤੇਰੇ ਗੁਰੂ ਨੇ।
ਔਖ ਸੌਖ ਸਮੇਂ ਦੇ ਵਿੱਚ ਤੂੰ ਗੁਰੂ ਅੱਗੇ ਅਰਜ਼ ਕਰੀ, ਗੁਰੂ ਤੇਰੀ ਪ੍ਰਾਰਥਨਾ ਤੇਰੀ ਬੇਨਤੀ ਸੁਣੇਗਾ।
ਔਖ ਸੌਖ ਸਮੇਂ ਦੇ ਵਿੱਚ ਗੁਰੂ ਅੱਗੇ ਅਰਜ਼ ਕਰੀ, ਗੁਰੂ ਤੇਰੀ ਪ੍ਰਾਰਥਨਾ ਤੇਰੀ ਬੇਨਤੀ ਸੁਣੇਗਾ, ਪਰ ਨਹੀਂ, ਸਾਡੇ ਅੰਦਰ ਵਿਸ਼ਵਾਸ ਹੀ, ਭਰੋਸਾ ਨਹੀਂ।
ਪਰ ਨਹੀਂ, ਸਾਡੇ ਅੰਦਰ ਵਿਸ਼ਵਾਸ ਹੀ ਨਹੀਂ ਹੈ, ਭਰੋਸਾ ਨਹੀਂ ਹੈ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲ ਕੇ ਕਹਿੰਦੇ ਨੇ, ਆਵਾਜ਼ ਦੇ ਕੇ ਕਹਿੰਦੇ ਨੇ, ਜੇਕਰ ਤੈਨੂੰ ਮੇਰੇ ਤੇ ਭਰੋਸਾ ਨਹੀਂ ਨਾ, ਵਿਸ਼ਵਾਸ ਨਹੀਂ ਆ, ਫਿਰ ਇੱਕ ਗੱਲ ਸੁਣ ਕੰਨ ਖੋਲ੍ਹ ਕੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਬੋਲ ਕੇ ਕਹਿੰਦੇ ਨੇ, ਆਵਾਜ਼ ਦੇ ਕੇ ਕਹਿੰਦੇ ਨੇ, ਜੇਕਰ ਤੈਨੂੰ ਮੇਰੇ ਤੇ ਭਰੋਸਾ ਨਹੀਂ ਨਾ, ਵਿਸ਼ਵਾਸ ਨਹੀਂ ਆ, ਇੱਕ ਗੱਲ ਕੰਨ ਖੋਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨਾ ਉਪਜੈ ਭਾਵੈ ਸੌ ਗੇੜਾ ਆਵੋ ਜਾਓ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਉਪਜੈ ਭਾਵੈ ਸੌ ਗੇੜਾ ਆਵੋ ਜਾਓ। ਫਿਰ ਜਿੰਨੇ ਮਰਜ਼ੀ ਮੱਥੇ ਰਗੜ ਲੈ, ਜਿੰਨੇ ਮਰਜ਼ੀ ਰੁਮਾਲੇ ਚੜਾ ਲੈ, ਜਿੰਨੀਆਂ ਮਰਜ਼ੀ ਦੇਗਾਂ ਕਰਾ ਲੈ, ਫਿਰ ਜਿੰਨੀਆਂ ਮਰਜ਼ੀ ਪਰਕਰਮਾ ਕਰ ਲੈ, ਇੱਕ ਪਰਕਰਮਾ ਛੱਡ ਭਾਵੇਂ 100 ਗੇੜਾ ਲਾ ਜਾ, ਤੈਨੂੰ ਸੁੱਖ ਨਹੀਂ ਮਿਲੇਗਾ, ਤੈਨੂੰ ਸੁੱਖ ਨਹੀਂ ਨਸੀਬ ਹੋਏਗਾ।
ਜਿੰਨੇ ਮਰਜ਼ੀ ਮੱਥੇ ਰਗੜ ਲੈ, ਜਿੰਨੇ ਮਰਜ਼ੀ ਰੁਮਾਲੇ ਚੜਾ ਲੈ, ਜਿੰਨੀਆਂ ਮਰਜ਼ੀ ਦੇਗਾਂ ਕਰਾ ਲੈ, ਜਿੰਨੀਆਂ ਮਰਜ਼ੀ ਪਰਕਰਮਾ ਕਰ ਲੈ, ਕਰਮਾ ਛੱਡ ਭਾਵੇਂ 100 ਗੇੜਾ ਲਾ ਜਾ, ਸੁੱਖ ਨਹੀਂ ਮਿਲੇਗਾ, ਸੁੱਖ ਨਹੀਂ ਨਸੀਬ ਹੋਏਗਾ।
ਕਿਉਂ?
ਕਿਉਂ?
ਤੂੰ ਫਾਰਮੈਂਟੀਆਂ ਪੂਰੀਆਂ ਕਰਦਾ,
ਫਾਰਮੈਲਟੀਆਂ ਪੂਰੀਆਂ ਕਰਨਾ,
ਤੂੰ ਸਾਰਿਆਂ ਨੂੰ ਖੁਸ਼ ਰੱਖਦਾ, ਖੁਸ਼ ਤੇ ਇੱਕ ਨੂੰ ਕਰ ਲੈ, ਇੱਕ ਪਰਮਾਤਮਾ ਨੂੰ ਕਰ ਲੈ, ਇੱਕ ਵਾਹਿਗੁਰੂ ਨੂੰ ਕਰ ਲੈ, ਤੇ ਬਾਕੀ ਦੇ ਸਾਰੇ ਖੁਸ਼ ਹੋ ਜਾਣਗੇ।
ਸਾਰਿਆਂ ਨੂੰ ਖੁਸ਼ ਰੱਖਦਾ, ਖੁਸ਼ ਤੇ ਇੱਕ ਨੂੰ ਕਰ ਲੈ, ਇੱਕ ਪਰਮਾਤਮਾ ਨੂੰ ਕਰ ਲੈ, ਇੱਕ ਵਾਹਿਗੁਰੂ ਨੂੰ ਕਰ ਲੈ, ਤੇ ਬਾਕੀ ਦੇ ਸਾਰੇ ਖੁਸ਼ ਹੋ ਜਾਣ।
ਸਾਰਿਆਂ ਨੇ ਖੁਸ਼ ਹੋ ਜਾਣਾ ਜੇ ਇੱਕ ਨੂੰ ਖੁਸ਼ ਕਰ ਲਏ।
ਸਾਰਿਆਂ ਨੇ ਖੁਸ਼ ਹੋ ਜਾਣਾ ਜੇ ਇੱਕ ਨੂੰ ਖੁਸ਼ ਕਰ ਲੈ।
ਜੇ ਇੱਕ ਦਾ ਪੱਲਾ ਫੜ ਲਏ ਤੇ ਸਾਰਿਆਂ ਨੇ ਤੇਰਾ ਪੱਲਾ ਫੜ ਲੈਣਾ।
ਜੇ ਇੱਕ ਦਾ ਪੱਲਾ ਫੜ ਲਏ ਸਾਰਿਆਂ ਨੇ ਤੇਰਾ ਪੱਲਾ ਫੜ ਲੈਣਾ।
ਜੇ ਇੱਕ ਦੇ ਲੜ ਲੱਗ ਜੇ, ਸਾਰੇ ਤੇਰੇ ਲੜ ਲੱਗ ਜਾਣਗੇ।
ਇੱਕ ਦੇ ਲੜ ਲੱਗ ਜੇ ਸਾਰੇ ਤੇਰੇ ਲੜ ਲੱਗ ਜਾਣਾ।
ਤੂੰ ਇੱਕ ਦੀ ਸ਼ਰਨ ਵਿੱਚ ਆ ਜਾਵੇਂ, ਸਾਰੇ ਤੇਰੀ ਸ਼ਰਨ ਦੇ ਵਿੱਚ ਆ ਜਾਣਗੇ।
ਇੱਕ ਦੀ ਸ਼ਰਨ ਵਿੱਚ ਆ ਜਾਵੇ, ਸਾਰੇ ਤੇਰੀ ਸ਼ਰਨ ਦੇ ਵਿੱਚ ਆ ਜਾਵੇ।
ਪਰ ਨਹੀਂ, ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਏ, ਅਸੀਂ ਉਹਨਾਂ ਦੀ ਸ਼ਰਨ ਦੇ ਵਿੱਚ ਚਲੇ ਗਏ ਕਿ ਜਿਹੜੇ ਗੁਰਮੁਖ ਪਿਆਰਿਓ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਜਿਨ੍ਹਾਂ ਦਾ ਵਿਛੋੜਾ ਪਿਆ ਹੋਇਆ, ਜਿਹੜੇ ਨਾ ਕੁਝ ਖਾ ਸਕਦੇ ਨੇ, ਨਾ ਕੁਝ ਦੇ ਸਕਦੇ ਨੇ, ਅਸੀਂ ਤੇ ਉਹਨਾਂ ਦੇ ਕੋਲ ਜਾ ਕੇ ਨੱਕ ਰਗੜਦੇ ਹਾਂ, ਮੱਥੇ ਰਗੜਦੇ ਹਾਂ।
ਪਰ ਨਹੀਂ, ਗੁਰੂ ਦੀ ਸ਼ਰਨ ਦੇ ਵਿੱਚ ਨਹੀਂ ਆਏ, ਉਹਨਾਂ ਦੀ ਸ਼ਰਨ ਦੇ ਵਿੱਚ ਚਲੇ ਗਏ ਕਿ ਜਿਹੜੇ ਗੁਰਮੁਖ ਪਿਆਰਿਓ ਬੇਮੁਖ ਹੋਏ ਰਾਮ ਲੱਗਣ ਜਨਮ ਵਿਛੋੜਾ ਪਿਆ, ਜਿਹੜੇ ਨਾ ਕੁਝ ਖਾ ਸਕਦੇ ਨੇ, ਨਾ ਕੁਝ ਦੇ ਸਕਦੇ ਨੇ, ਅਸੀਂ ਉਹਨਾਂ ਦੇ ਕੋਲ ਜਾ ਕੇ ਨੱਕ ਰਗੜਦੇ, ਮੱਥੇ ਰਗੜਦੇ।
ਦੁੱਖ ਦੀ ਗੱਲ ਹੈ ਗੁਰਮੁਖ ਪਿਆਰਿਓ, ਉਲਟ ਹੈ।
ਦੁੱਖ ਦੀ ਗੱਲ ਹੈ ਗੁਰਮੁਖ ਪਿਆਰਿਓ, ਉਲਟ ਹੈ।
ਤੇ ਸਾਡੇ ਨੌਜਵਾਨ ਨੇ ਜਿਹੜੇ, ਸਾਡੇ ਬੱਚੇ ਨੇ ਜਿਹੜੇ,
ਸਾਡੇ ਨੌਜਵਾਨ ਨੇ ਜਿਹੜੇ, ਸਾਡੇ ਬੱਚੇ ਨੇ ਜਿਹੜੇ,
ਉਹਨਾਂ ਵਰਗੇ ਬਣ ਗਏ ਜਿਨ੍ਹਾਂ ਦੇ ਕੋਲ ਜਾਣ ਲੱਗ ਗਏ।
ਉਹਨਾਂ ਵਰਗੇ ਬਣ ਕੇ ਜਿਨ੍ਹਾਂ ਦੇ ਕੋਲ ਜਾਣ ਲੱਗ ਗਏ।
ਨੱਤੀਆਂ ਸਾਡੇ ਮੁੰਡਿਆਂ ਨੇ ਪਾ ਲਈਆਂ, ਸੁਲਫੇ ਸਾਡੇ ਮੁੰਡੇ ਲੱਗ ਗਏ ਪੀਣ, ਨਸ਼ੇ ਸਾਡੇ ਲੱਗ ਗਏ ਕਰਨ।
ਸਾਡੇ ਮੁੰਡਿਆਂ ਨੇ ਪਾ ਲਈਆਂ, ਸੁਲਫੇ ਸਾਡੇ ਮੁੰਡੇ ਲੱਗ ਗਏ ਪੀਣ, ਨਸ਼ੇ ਸਾਡੇ ਲੱਗ ਗਏ ਕਰਨ।
ਕਿਉਂ?
ਕਿਉਂ?
ਕਿ ਰੋਕ ਨਹੀਂ, ਕੋਈ ਟੋਕ ਨਹੀਂ ਹੈ।
ਰੋਕ ਨਹੀਂ, ਕੋਈ ਟੋਕ ਨਹੀਂ।
ਸੁਲਫੇ ਵੀ ਖਾਓ, ਨਸ਼ੇ ਵੀ ਕਰੋ,
ਸੁਲਫੇ ਵੀ ਖਾਓ, ਨਸ਼ੇ ਵੀ ਕਰੋ,
ਸਭ ਕੁਝ ਖੁੱਲ੍ਹਾ ਹੈ।
ਸਭ ਕੁਝ ਖੁੱਲ੍ਹਾ ਹੈ।
ਤੇ ਇਸੇ ਕਰਕੇ ਗੁਰਮੁਖ ਪਿਆਰਿਓ ਅਸੀਂ ਜਾਂਦੇ ਹਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਰੋਕਦੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਟੋਕਦੇ ਨੇ।
ਇਸੇ ਕਰਕੇ ਗੁਰਮੁਖ ਪਿਆਰਿਓ ਅਸੀਂ ਜਾਂਦੇ ਹਾਂ, ਗੁਰੂ ਗ੍ਰੰਥ ਮਹਾਰਾਜ ਰੋਕਦੇ ਨੇ, ਗੁਰੂ ਗ੍ਰੰਥ ਮਹਾਰਾਜ ਟੋਕਦੇ ਨੇ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨਸ਼ਾ ਕਰਨਾ ਹੈ ਸ਼ਬਦ ਦਾ ਕਰ ਲੈ,
ਗੁਰੂ ਗ੍ਰੰਥ ਸਾਹਿਬ ਨਸ਼ਾ ਕਰਨਾ ਹੈ ਸ਼ਬਦ ਦਾ ਕਰ ਲੈ,
ਨਸ਼ਾ ਕਰਨਾ ਸ਼ਬਦ ਦਾ ਕਰ ਲੈ।
ਨਸ਼ਾ ਕਰਨਾ ਸ਼ਬਦ ਦਾ ਕਰ ਲੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਉਸ ਪਰਮਾਤਮਾ ਦਾ ਨਸ਼ਾ ਕਰਨ ਵਾਸਤੇ ਕਹਿੰਦੀ ਹੈ।
ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਉਸ ਪਰਮਾਤਮਾ ਦਾ ਨਸ਼ਾ ਕਰਨ ਵਾਸਤੇ ਕਹਿੰਦੀ ਹੈ।
ਗੁਰਬਾਣੀ ਸਾਨੂੰ ਸੱਚ ਦੇ ਨਾਲ ਜੋੜਦੀ ਹੈ।
ਗੁਰਬਾਣੀ ਸਾਨੂੰ ਸੱਚ ਦੇ ਨਾਲ ਜੋੜਦੀ ਹੈ।
ਸੱਚ ਜਾਣਿਓ, ਇਸੇ ਕਰਕੇ ਗੁਰਬਾਣੀ ਦਾ ਸੱਚ ਉਪਦੇਸ਼ ਜਿਹੜਾ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ
ਸੱਚ ਜਾਣਿਓ, ਇਸੇ ਕਰਕੇ ਗੁਰਬਾਣੀ ਦਾ ਸੱਚ ਉਪਦੇਸ਼ ਜਿਹੜਾ ਸਾਨੂੰ ਚੰਗਾ ਨਹੀਂ ਲੱਗਦਾ, ਕਿਉਂਕਿ
ਗੁਰੂ ਗ੍ਰੰਥ ਸਾਹਿਬ ਮਹਾਰਾਜ ਰੋਕਦੇ ਨੇ।
ਗੁਰੂ ਗ੍ਰੰਥ ਮਹਾਰਾਜ ਰੋਕਦੇ।
ਇਸੇ ਕਰਕੇ ਅਸੀਂ ਗੁਰਬਾਣੀ ਤੋਂ, ਗੁਰੂ ਦੇ ਗਿਆਨ ਤੋਂ ਦੂਰ ਹੋਏ ਹੋਏ ਹਾਂ।
ਇਸੇ ਕਰਕੇ ਅਸੀਂ ਗੁਰਬਾਣੀ ਤੋਂ, ਗੁਰੂ ਦੇ ਗਿਆਨ ਤੋਂ ਦੂਰ ਹੋਏ ਹਾਂ।
ਅਸੀਂ ਉਹਨਾਂ ਦੇ ਕੋਲ ਜਾ ਕੇ ਤੇ ਖੁਸ਼ ਹਾਂ ਕਿ ਜਿਹੜੇ ਸਾਨੂੰ ਲੁੱਟਦੇ ਵੀ ਨੇ ਤੇ ਬੋਲੋ ਕੁੱਟਦੇ ਵੀ ਨੇ।
ਉਹਨਾਂ ਦੇ ਕੋਲ ਜਾ ਕੇ ਖੁਸ਼ ਹਾਂ ਜਿਹੜੇ ਸਾਨੂੰ ਲੁੱਟਦੇ ਵੀ ਨੇ ਤੇ ਬੋਲੋ ਕੁੱਟਦੇ ਵੀ ਨੇ।
ਸਾਡੇ ਸਰੀਰਾਂ ਦੇ ਨਾਲ, ਸਾਡੇ ਜੀਵਨ ਦੇ ਨਾਲ ਖਿਲਵਾੜ ਕਰਦੇ ਨੇ, ਸਾਡੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ ਨੇ।
ਸਾਡੇ ਸਰੀਰਾਂ ਦੇ ਨਾਲ, ਸਾਡੇ ਜੀਵਨ ਦੇ ਨਾਲ ਖਿਲਵਾੜ ਕਰਦੇ ਨੇ, ਸਾਡੀਆਂ ਇੱਜ਼ਤਾਂ ਦੇ ਨਾਲ ਖਿਲਵਾੜ ਕਰਦੇ ਨੇ।
ਉਹਨਾਂ ਕੋਲ ਤੇ ਅਸੀਂ ਜਾ ਕੇ ਖੁਸ਼ ਹਾਂ।
ਉਹਨਾਂ ਕੋਲ ਖੁਸ਼ ਹਾਂ।
ਅਸੀਂ ਉਹਨਾਂ ਲੋਕਾਂ ਦੇ ਕੋਲ ਤੇ ਜਾ ਕੇ ਖੁਸ਼ ਹਾਂ ਜਿਨ੍ਹਾਂ ਦੇ ਦਾਗ ਲੱਗ ਗਏ।
ਅਸੀਂ ਉਹਨਾਂ ਲੋਕਾਂ ਦੇ ਕੋਲ ਤੇ ਜਾ ਕੇ ਖੁਸ਼ ਹਾਂ ਜਿਨ੍ਹਾਂ ਦੇ ਦਾਗ ਲੱਗ ਗਏ।
ਤੇ ਪਰ ਸੱਚ ਜਾਣਿਓ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੋਈ ਦਾਗ ਨਹੀਂ ਹੈ, ਇਹ ਨਿਹਕਲੰਕ ਹੈ।
ਸੱਚ ਜਾਣਿਓ, ਮੇਰੇ ਗੁਰੂ ਗ੍ਰੰਥ ਸਾਹਿਬ ਦੇ ਕੋਈ ਦਾਗ ਨਹੀਂ, ਕਲੰਕ ਹੈ।
ਨਾ ਚੋਰੀ ਦਾ ਦਾਗ, ਨਾ ਕੋਈ ਜਨਾਨੀਬਾਜੀ ਦਾ ਦਾਗ, ਨਾ ਕਿਸੇ ਹੋਰ ਤਰ੍ਹਾਂ ਦਾ ਦਾਗ ਮੇਰੇ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੈ।
ਚੋਰੀ ਦਾ ਦਾਗ, ਨਾ ਕੋਈ ਜਨਾਨੀਬਾਜੀ ਦਾ ਦਾਗ, ਨਾ ਤਰ੍ਹਾਂ ਦਾ ਦਾਗ ਮੇਰੇ ਗੁਰੂ ਗ੍ਰੰਥ ਸਾਹਿਬ ਇਹ ਕਲੰਕ ਹੈ, ਕਿਸੇ ਤਰ੍ਹਾਂ ਦਾ ਕਲੰਕ ਨਹੀਂ ਹੈ।
ਇਹ ਨਿਹਕਲੰਕ ਹੈ, ਕਿਸੇ ਤਰ੍ਹਾਂ ਦਾ ਕਲੰਕ ਨਹੀਂ ਹੈ। ਚੰਦਰਮਾ ਨੂੰ ਅਸੀਂ ਪੂਜਦੇ ਹਾਂ ਨਾ, ਚੰਦਰਮਾ ਤੇ ਵੀ ਦਾਗ ਲੱਗਿਆ ਹੋਇਆ।
ਚੰਦਰਮਾ ਨੂੰ ਪੂਜਦੇ ਹਾਂ ਨਾ, ਚੰਦਰਮਾ ਤੇ ਵੀ ਦਾਗ ਲੱਗਿਆ ਹੋਇਆ।
ਗੌਤਮ ਤੱਪਾ ਅਹਿਲਿਆ ਇਸਤਰੀ ਦੇਖਤੇ ਸੀ ਇੰਦਰ ਲੁਭਾਇਆ, ਸਹਸ ਸਰੀਰ ਚਿਹਨ ਭਗ ਹੋਏ ਤਾਂ ਮਨ ਪਛੋ ਤਾਇਆ।
ਅਹਿਲਿਆ ਲਵਾਇਆ ਸਰੀਰ ਚਿਹਨ ਹੋਏ ਤਾਂ ਮਨ ਪਛੋ ਤਾਇਆ।
ਉਹਦੇ ਵੀ ਧੋਤੀ ਦਾ ਦਾਗ ਲੱਗਿਆ ਹੋਇਆ,
ਧੋਤੀ ਦਾ ਦਾਗ ਲੱਗਿਆ ਹੋਇਆ,
ਉਹਨੂੰ ਵੀ ਕਲੰਕ ਲੱਗਿਆ ਹੋਇਆ।
ਲੱਗਿਆ ਹੋਇਆ।
ਪਰ ਸੱਚ ਜਾਣਿਓ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸੇ ਗੁਰੂ ਨੇ, ਨੇਕ ਕਲੰਕ ਨੇ, ਜਿਹਨੂੰ ਕੋਈ ਦਾਗ ਨਹੀਂ ਹੈ।
ਸੱਚ ਜਾਣਿਓ, ਮੇਰੇ ਗੁਰੂ ਗ੍ਰੰਥ ਸਾਹਿਬ ਐਸੇ ਗੁਰੂ ਨੇ, ਨਿਹਕਲੰਕ ਨੇ, ਦਾਗ ਨਹੀਂ ਹੈ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਦੇ ਲੱਗੇ ਹੋਏ ਦਾਗ ਸਾਰੇ ਧੋ ਦਿੰਦੇ ਨੇ, ਨਿਰਮਲ ਕਰ ਦਿੰਦੇ ਨੇ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਮੇਰੇ ਗੁਰੂ ਦਾਗ ਸਾਰੇ ਧੋ ਦਿੰਦੇ ਨੇ, ਨਿਰਮਲ ਕਰ ਦਿੰਦੇ।
ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਹੋਈ, ਉਹਨੂੰ ਨਿਰਮਲ ਕਰ ਦਿੰਦੇ ਨੇ।
ਜਿਸ ਪਾਪੀ ਕੋ ਮਿਲੈ ਨਾ ਢੋਈ, ਸ਼ਰਨ ਆਵੈ ਤਾਂ ਨਿਰਮਲ ਨਿਰਮਲ ਕਰ।